Understanding Gurbani ਦੇ ਸੱਠਵੇਂ ਭਾਗ ਦੇ ਵਿੱਚ ਜੀ ਆਇਆਂ ਨੂੰ। ਅਸੀਂ ਅੱਜ ਜਾਣਾਂਗੇ ਉਸ ਰਿਸ਼ਤੇ ਬਾਰੇ ਜੋ ਗੁਰੂ ਸਾਹਿਬ ਨੂੰ ਬਹੁਤ ਅਜ਼ੀਜ਼ ਹੈ ਅਤੇ ਗੁਰੂ ਜੀ ਬੇਅੰਤ ਵਾਰ ਉਸ ਰਿਸ਼ਤੇ ਨੂੰ ਰੱਬ ਦੇ ਨਾਲ ਸਿੱਧੇ ਕੰਪੇਅਰ ਕਰਦੇ ਹਨ, ਜਾਂ ਕਹਿ ਲਓ ਕਿ ਉਹ ਰੱਬ ਵਰਗਾ ਹੀ ਰਿਸ਼ਤਾ ਹੈ। ਕੀ ਤੁਸੀਂ ਇਸ ਦਾ ਆਨਸਰ ਆਪਣੇ ਮਨ ਦੇ ਵਿੱਚ ਸੋਚ ਲਿਆ ਹੈ? ਪਰ ਉਸ ਤੋਂ ਪਹਿਲਾਂ ਅੱਜ ਦਾ ਸਵਾਲ। ਸਵਾਲ ਸਿੰਪਲ ਹੈ। ਹਰ ਕੋਈ ਕਹਿੰਦਾ ਹੈ ਕਿ ਰੱਬ ਹਰ ਥਾਂ ਮੌਜੂਦ ਹੈ। ਗੁਰੂ ਸਾਹਿਬ ਵੀ ਇਹੀ ਕਹਿੰਦੇ ਹਨ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ। ਪਰ ਇਸ ਦਾ ਅਸਰ ਜੱਗ ਦੇ ਵਿੱਚ ਘੱਟ ਹੀ ਨਜ਼ਰ ਆਉਂਦਾ ਹੈ। ਜੇਕਰ ਸੱਚਮੁੱਚ ਅਸੀਂ ਗੁਰੂ ਸਾਹਿਬ ਦੀ ਸਲਾਹ ਅਨੁਸਾਰ ਅੱਠੇ ਪਹਿਰ ਵਾਹਿਗੁਰੂ ਨੂੰ ਆਪਣੇ ਨੇੜੇ ਮੰਨ ਲਈਏ ਤਾਂ ਸਾਡੇ ਆਚਾਰ, ਸਾਡੇ ਵਿਚਾਰ, ਸਾਡੇ ਵਿਵਹਾਰ, ਐਕਸ਼ਨ, ਥਾਟਸ ਤੇ ਲਾਈਫ ਸਟਾਈਲ ਦੇ ਵਿੱਚ ਕਿਹੋ ਜਿਹਾ ਬਦਲਾਅ ਆਏਗਾ? ਇਹ ਅੱਜ ਦਾ ਸਵਾਲ ਹੈ, ਤੁਸੀਂ ਇਸ ਦਾ ਜਵਾਬ ਦੇਣਾ ਹੈ। ਯਾਦ ਰਹੇ, ਇਹ ਵਿਚਾਰ ਦੁਨੀਆ ਬਦਲ ਸਕਦਾ ਹੈ। ਆਓ ਜਾਣਦੇ ਹਾਂ ਉਸ ਪਵਿੱਤਰ ਰਿਸ਼ਤੇ ਬਾਰੇ ਜਿਸ ਨੂੰ ਬਾਰ-ਬਾਰ ਰੱਬ ਨਾਲ ਤੁਲਨਾ ਕਰਕੇ ਵੇਖਿਆ ਗਿਆ ਹੈ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਬਹੁਤ ਬੇਰੁਖਾ ਹਾਂ, ਅਕਿਰਤਘਣ ਵੀ ਹਾਂ, ਭੁੱਲਣਹਾਰ ਵੀ ਹਾਂ। ਇਸ ਕਰਕੇ ਮੈਨੂੰ ਇਸ ਦੀ ਗਹਿਰਾਈ ਤੱਕ ਅਪੜਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ। ਨਿਰਮਲ ਚੀਜ਼ ਨੂੰ ਸਮਝਣ ਦੇ ਲਈ ਨਿਰਮਲ ਬਣਨਾ ਜ਼ਰੂਰੀ ਹੈ। ਜਦ ਮੈਂ ਰੱਬ ਜੀ ਵੱਲ ਦੇਖਦਾ ਹਾਂ ਤਾਂ ਮੈਨੂੰ ਬਿਲਕੁਲ ਆਪਣੇ ਮਾਪਿਆਂ ਵਰਗੇ ਲੱਗਦੇ ਹਨ, ਕਿਉਂਕਿ ਉਹ ਵੀ ਮੇਰੇ ਔਗਣ ਨਹੀਂ ਵਿਚਾਰਦੇ। ਭਗਤ ਕਬੀਰ ਜੀ ਆਖਦੇ ਹਨ, ਜੇ ਤੂੰ ਪਰਮੇਸ਼ਰ ਨੂੰ ਨਹੀਂ ਵੇਖਿਆ ਤਾਂ ਆਪਣੀ ਮਾਂ ਨੂੰ ਵੇਖ ਲੈ। ਪੁੱਤਰ ਭਾਵੇਂ ਜਿਤਨੀਆਂ ਵੀ ਗਲਤੀਆਂ ਕਰਦੇ ਹਨ, ਮਾਂ ਉਸ ਦੀਆਂ ਗਲਤੀਆਂ ਨੂੰ ਨਹੀਂ ਚਿਤਾਰਦੀ। ਪਰਮੇਸ਼ਰ ਵੀ ਮਾਂ ਵਰਗਾ ਹੀ ਹੈ। ਜੋ ਉਹਨਾਂ ਦੇ ਬੱਚੇ ਬਣ ਜਾਂਦੇ ਹਨ, ਵਾਹਿਗੁਰੂ ਉਹਨਾਂ ਦੀਆਂ ਗਲਤੀਆਂ ਨਹੀਂ ਵਿਚਾਰਦੇ। ਬਸ ਵਾਹਿਗੁਰੂ ਜੀ ਦੇ ਬੱਚੇ ਬਣਨਾ ਆਉਣਾ ਚਾਹੀਦਾ ਹੈ। ਫੁਰਮਾਨ ਹੈ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਕਬੀਰ ਜੀ ਅਰਦਾਸ ਕਰਨ ਦਾ ਤਰੀਕਾ ਦੱਸਦੇ ਹਨ, ਹੇ ਮੇਰੇ ਸੋਹਣੇ ਰਾਮ, ਮੈਂ ਤੇਰਾ ਅਣਜਾਣ ਜਿਹਾ ਬੱਚਾ ਹਾਂ, ਮੇਰੇ ਅੰਦਰ ਚੰਗੇ ਗੁਣ ਭਰ ਕੇ ਮੇਰੇ ਅੰਦਰੋਂ ਔਗਣ ਕਿਉਂ ਨਹੀਂ ਦੂਰ ਕਰਦਾ? ਇਸ ਤੋਂ ਅਗਲੀ ਲਾਈਨ ਦੇ ਵਿੱਚ ਭਗਤ ਕਬੀਰ ਜੀ ਮਾਪਿਆਂ ਦਾ ਇੱਕ ਹੋਰ ਐਸਾ ਰੱਬੀ ਗੁਣ ਦੱਸਦੇ ਹਨ ਜੋ ਦੁਨੀਆ ਦੇ ਕਿਸੇ ਹੋਰ ਰਿਸ਼ਤੇਦਾਰ ਦੇ ਕੋਲ ਹੋ ਹੀ ਨਹੀਂ ਸਕਦਾ। ਘੱਟੋ ਘੱਟ ਆਪਣੀ ਅਠਤਾਲੀ ਸਾਲ ਦੀ ਉਮਰ ਦੇ ਵਿੱਚ ਮੈਂ ਤਾਂ ਮਾਪਿਆਂ ਦੀ ਰਿਪਲੇਸਮੈਂਟ ਕਿਤੇ ਨਹੀਂ ਦੇਖੀ। ਕਈਆਂ ਦਾ ਸੁਭਾਅ ਬੜਾ ਗੁਸੈਲ ਹੁੰਦਾ ਹੈ, ਭਾਵੇਂ ਉਹ ਸਾਰਿਆਂ ਨਾਲ ਵਧੀਆ ਵਰਤੇ, ਪਰ ਆਪਣੇ ਆਪ ਨੂੰ ਸਿਆਣਾ ਅਤੇ ਮਾਪਿਆਂ ਨੂੰ ਬੁੱਧਹੀਨ ਸਮਝਣ ਲੱਗ ਪੈਂਦਾ ਹੈ। ਜੇ ਅਤਿ ਕਰੋਪ ਕਰੇ, ਜੇ ਉਹ ਮੂਰਖ ਮਨੁੱਖ ਮਾਪਿਆਂ ਨਾਲ ਅੱਤ ਦਾ ਗੁੱਸਾ ਕਰੇ, ਇੱਥੋਂ ਤੱਕ ਕਿ ਉਹਨਾਂ ਨੂੰ ਮਾਰਨ ਨੂੰ ਵੀ ਪਵੇ, ਜੇ ਅਤਿ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨਾ ਰੱਖ ਸਮਾਇਆ। ਪਿਆਰ ਦੇ ਵਿੱਚ ਮਾਪੇ ਉਸਦੇ ਮੂਰਖਪੁਣੇ ਨੂੰ ਵੀ ਨਹੀਂ ਚੇਤੇ ਕਰਦੇ, ਮਾਫ ਕਰਨ ਲੱਗਿਆਂ ਸਕਿੰਟ ਨਹੀਂ ਲਗਾਉਂਦੇ। ਤਿਵੇਂ ਹੀ ਤੁਸੀਂ ਵੀ ਹੋ ਜੇ ਤੁਸੀਂ ਮਾਪੇ ਹੋ, ਤਿਵੇਂ ਹੀ ਪਰਮਾਤਮਾ ਹੈ ਜੇ ਅਸੀਂ ਉਹਨਾਂ ਦੇ ਬੱਚੇ ਹਾਂ।
ਸੋ ਸੌਖੇ ਲਫ਼ਜ਼ਾਂ ਵਿੱਚ ਜੇ ਪਰਮਾਤਮਾ ਨੂੰ ਸਮਝਣਾ ਹੈ ਤਾਂ ਪਹਿਲਾਂ ਮਾਪਿਆਂ ਨੂੰ, ਉਹਨਾਂ ਦੇ ਉਪਕਾਰਾਂ ਨੂੰ, ਉਹਨਾਂ ਦੇ ਪਿਆਰ ਨੂੰ ਸਮਝਣਾ ਜ਼ਰੂਰੀ ਹੈ। ਗੁਰੂ ਅਰਜਨ ਦੇਵ ਜੀ ਰਾਗ ਸੋਰਠ ਦੇ ਵਿੱਚ ਫਰਮਾਉਂਦੇ ਹਨ, ਵਾਹਿਗੁਰੂ ਹਰ ਰਾਏ ਮੇਰੇ ਮਾਤਾ ਪਿਤਾ ਵਰਗਾ ਹੈ, ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਤਪਾਲਨ ਲਾਗਾ, ਕਰੀ ਤੇਰਾ ਕਰਾਇਆ। ਰੋਜ਼ ਅਸੀਂ ਅਰਦਾਸ ਤੋਂ ਪਹਿਲਾਂ ਵੀ ਪੜ੍ਹਦੇ ਹਾਂ, ਤੁਮ ਮਾਤ ਪਿਤਾ, ਹਾਂ ਤੁਮ ਮਾਤ ਪਿਤਾ, ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਜੋ ਪਿਛਲਾ ਸਵਾਲ ਸੀ ਕਿ ਉਹ ਰਿਸ਼ਤਾ ਜੋ ਗੁਰੂ ਸਾਹਿਬ ਨੂੰ ਰੱਬੀ ਗੁਣਾਂ ਵਾਲਾ ਲੱਗਦਾ ਹੈ ਅਤੇ ਰੱਬ ਨਾਲ ਕਈ ਵਾਰ ਇਸ ਰਿਸ਼ਤੇ ਦਾ ਕੰਪੈਰੀਜ਼ਨ ਕੀਤਾ ਗਿਆ ਹੈ, ਮੈਂ ਆਪਣਾ ਆਨਸਰ ਤਾਂ ਦੱਸ ਦਿੱਤਾ, ਪਰ ਆਪ ਨੂੰ ਜਾਣ ਕੇ ਵਧੀਆ ਲੱਗੇਗਾ ਕਿ ਜੋ ਜਵਾਬ ਆਪ ਪਾਸੋਂ ਪ੍ਰਾਪਤ ਹੋਇਆ ਹੈ ਉਹਨਾਂ ਦੇ ਵਿੱਚ ਮਾਤਾ ਪਿਤਾ ਦਾ ਨਹੀਂ ਸਗੋਂ ਧੰਨ ਤੇ ਪਿਰ ਦਾ, ਕਹਿ ਲਓ ਕਿ ਪਤੀ ਪਰਮੇਸ਼ਵਰ ਅਤੇ ਪਤਨੀ ਜੀਵ ਆਤਮਾ ਦਾ ਰਿਸ਼ਤਾ ਦੱਸਿਆ ਗਿਆ ਹੈ। ਜਿਵੇਂ ਕਿ ਹਰ ਮੇਰੋ ਪਿਰ ਹਉ ਹਰ ਕੀ ਬੁਹਰੀਆ, ਪਰਮਾਤਮਾ ਮੇਰਾ ਖਸਮ ਪਤੀ ਹੈ ਤੇ ਮੈਂ ਉਸ ਦੀ ਅਣਜਾਣ ਜਿਹੀ ਵਹੁਟੀ ਹਾਂ। ਰਾਮ ਬਡੋ ਮੈਂ ਤਨਕ ਲਹੁਰੀਆ, ਮੇਰਾ ਉਸ ਨਾਲ ਮੇਲ ਨਹੀਂ ਹੁੰਦਾ ਕਿਉਂਕਿ ਉਹ ਬੇਅੰਤ ਵੱਡਾ ਗੁਣਾਂ ਵਾਲਾ ਹੈ ਅਤੇ ਮੈਂ ਉਤਨੇ ਹੀ ਜ਼ਿਆਦਾ ਔਗਣਾਂ ਨਾਲ ਭਰੀ ਹਾਂ ਅਤੇ ਮਤ ਅਨੁਸਾਰ ਮੈਂ ਬਾਲੜੀ ਹੀ ਹਾਂ। ਉਸ ਪਰਮਾਤਮਾ ਨੂੰ ਮਿਲਣ ਲਈ ਮੈਂ ਕਈ ਤਰ੍ਹਾਂ ਦੇ ਯਤਨ ਵੀ ਕਰਦੀ ਹਾਂ, ਚਲੀਏ ਵੀ ਕੱਟਦੀ ਹਾਂ, ਵਰਤ ਵੀ ਰੱਖਦੀ ਹਾਂ, ਪਰ ਉਹ ਨਹੀਂ ਕਰਦੀ ਜੋ ਉਸ ਨੂੰ ਭਾਉਂਦਾ ਹੈ। ਕੀਓ ਸਿਗਾਰ ਮਿਲਨ ਕੇ ਤਾਈਂ, ਹਰ ਨਾ ਮਿਲੈ ਜਗ ਜੀਵਨ ਗੁਸਾਈ। ਸੋ ਜੋ ਜਗਾਧਰੀ ਤੋਂ, ਲੁਧਿਆਣੇ ਤੋਂ, ਮਲੋਟ ਤੋਂ, ਦੇਸ਼ ਦੁਨੀਆ ਤੋਂ ਜਿਹੜੇ ਇਹ ਧੰਨ ਤੇ ਪਿਰ ਦੇ ਜਵਾਬ ਆਏ ਹਨ, ਇਹ ਵੀ ਬਿਲਕੁਲ ਗੁਰੂ ਸਾਹਿਬ ਵੱਲੋਂ ਵਰਤੀ ਗਈ ਐਗਜ਼ਾਮਪਲ ਦੇ ਵਿੱਚ ਬਹੁਤ ਵਧੀਆ ਜਵਾਬ ਹਨ। ਆਪ ਸਭਨਾਂ ਦਾ ਧੰਨਵਾਦ। ਗੁਰੂ ਸਾਹਿਬ ਨੇ ਮਨੁੱਖੀ ਰਿਸ਼ਤਿਆਂ ਦੇ ਵਿੱਚ ਪਿਆਰ, ਮੁਹੱਬਤ, ਸਮਰਪਣ, ਸੈਕਰੀਫਾਈਸ ਸਾਰੇ ਰੱਬੀ ਗੁਣ ਦੱਸ ਕੇ ਹਰ ਪਿਆਰੇ ਰਿਸ਼ਤੇ ਨੂੰ ਪਿਆਰੇ ਪ੍ਰੀਤਮ ਦੇ ਨਾਲ ਜੋੜਿਆ ਹੈ। ਬਸ ਸਾਨੂੰ ਇਸ ਫਾਨੀ ਸੰਸਾਰ ਦੇ ਵਿੱਚ ਇਹਨਾਂ ਰਿਸ਼ਤਿਆਂ ਨੂੰ ਗੁਰਮਤਿ ਅਨੁਸਾਰ ਪਿਆਰ ਨਾਲ ਨਿਭਾਉਣਾ ਆ ਜਾਵੇ, ਰੱਬ ਨਾਲ ਰਿਸ਼ਤਾ ਗੰਢਣਾ ਵੀ ਆ ਜਾਵੇ। ਇਸ ਲਈ ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਸੋ ਜੇ ਰੱਬ ਨੂੰ ਗਲਵੱਕੜੀ ਪਾਉਣ ਦਾ ਦਿਲ ਕੀਤਾ ਤਾਂ ਮਾਪਿਆਂ ਨੂੰ ਗਲਵੱਕੜੀ ਪਾ ਲਵੋ, ਰੱਬ ਵੀ ਖੁਸ਼, ਮਾਪੇ ਵੀ ਖੁਸ਼ ਤੇ ਰੂਹ ਵੀ ਖੁਸ਼। ਆਸ ਕਰਦੇ ਹਾਂ Understanding Gurbani ਦੀ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.